ਜਿਹੜੇ ਕੰਮ ਲਈ ਅਸੀਂ ਸਰਕਾਰਾਂ ਚੁਣਦੇ, ਉਹ ਤਾਂ ਸਾਡੇ ਕੋਈ ਕੰਮ ਹੁੰਦੇ ਨਹੀਂ। ਕੋਈ ਐਜੂਕੇਸ਼ਨ ਦਾ, ਕੋਈ ਸਿਹਤ ਦਾ ਕੋਈ ਮਿਆਰ ਨਹੀਂ ਬਦਲਿਆ, ਪਰ ਇੱਕ ਚੀਜ਼ ਜ਼ਰੂਰ ਬਦਲੀ ਜਿਹਦੇ ਵਿੱਚ ਇਹਨਾਂ ਨੇ ਇੱਕ ਯੁੱਧ ਨਸ਼ਿਆਂ ਦਾ ਨਾਮ ਦੇ ਕੇ ਹਰੇਕ ਪਿੰਡ ਦੇ ਵਿੱਚ ਪਿੰਡ ਭਰਤੀ ਜਿਹੜਾ ਆ ਠੇਕਾ ਖੋਲ੍ਹਣ ਦਾ ਜਿਹੜਾ ਪ੍ਰਬੰਧ ਕਰ ਰਹੇ ਆ।
ਨਜਾਇਜ਼ ਠੇਕਾ ਖੋਲ੍ਹਿਆ ਗਿਆ ਜੀ, ਜੋ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਅੱਧਾ ਕਿਲੋਮੀਟਰ ਦਾ ਠੇਕਾ ਹੈਗਾ ਆ, ਇਹ ਰਿਹਾਇਸ਼ੀ ਆਬਾਦੀ ਦੇ ਵਿੱਚ ਖੋਲ੍ਹਿਆ ਗਿਆ ਆ।
ਠੇਕੇ ਵਾਲਿਆਂ ਨੇ ਸਾਡੇ ਪਿੰਡ ਅੱਧੇ ਕਿਲੋਮੀਟਰ ਦੇ ਕਨੌਣ ਵਿੱਚ ਲਿਆ ਕੇ ਸ਼ਰਾਬ ਵੇਚਣੀ ਸ਼ੁਰੂ ਕਰ ਦਿੱਤੀ, ਕਿਸੇ ਕਮਰੇ ਵਿੱਚ ਲਿਆ ਕੇ। ਅਸੀਂ ਸਾਰੇ ਪਿੰਡ ਨੇ ਇਤਰਾਜ਼ ਕੀਤਾ।
ਨਹੀਂ, ਉਹ ਤਾਂ ਮਾਮਾ ਭਈਆ ਮੂਤਣ ਲੱਗੇ ਵੀ ਨਹੀਂ ਦੇਖਦੇ, ਆਰਾਮ ਦੇ ਬੈਠੇ ਕਰ ਜਾਂਦੇ ਬੰਦੇ ਤੀਵੀਆਂ ਦੇ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕਨੌਣ ਸਮੂਹ ਨਗਰ ਪੰਚਾਇਤ ਔਰ ਪਿੰਡ ਦੇ ਸਾਰੇ ਹੀ ਮੋਹਤਬਾਰ ਜਿਹੜੇ ਵਿਅਕਤੀ ਅਸੀਂ ਇਕੱਠੇ ਹੋਏ ਆ। ਇਹਦੇ ਵਿੱਚ ਖਾਸ ਗੱਲ ਇਹ ਆ ਕਿ ਜਿਹੜੇ ਕੰਮ ਲਈ ਅਸੀਂ ਸਰਕਾਰਾਂ ਚੁਣਦੇ, ਉਹ ਤਾਂ ਸਾਡੇ ਕੋਈ ਕੰਮ ਹੁੰਦੇ ਨਹੀਂ। ਕੋਈ ਐਜੂਕੇਸ਼ਨ ਦਾ, ਕੋਈ ਸਿਹਤ ਦਾ ਕੋਈ ਮਿਆਰ ਨਹੀਂ ਬਦਲਿਆ, ਪਰ ਇੱਕ ਚੀਜ਼ ਜ਼ਰੂਰ ਬਦਲੀ ਜਿਹਦੇ ਵਿੱਚ ਇਹਨਾਂ ਨੇ ਇੱਕ ਯੁੱਧ ਨਸ਼ਿਆਂ ਦਾ ਨਾਮ ਦੇ ਕੇ ਹਰੇਕ ਪਿੰਡ ਦੇ ਵਿੱਚ ਪਿੰਡ ਭਰਤੀ ਜਿਹੜਾ ਆ ਠੇਕਾ ਖੋਲ੍ਹਣ ਦਾ ਜਿਹੜਾ ਪ੍ਰਬੰਧ ਕਰ ਰਹੇ ਆ। ਦੇਖੋ, ਤੁਸੀਂ ਸਤਲੁਜ ਦਰਿਆ ਦੇ ਪਰਲੇ ਬੰਨ੍ਹ ਤੇ ਚਲ ਜਾਓ, ਉੱਥੇ ਠੇਕਾ ਆ। ਕਨੌਣ ਉੱਥੋਂ ਲਗਭਗ ਇੱਕ ਕਿਲੋਮੀਟਰ, ਇੱਥੇ ਇਹਨਾਂ ਨੇ ਠੇਕਾ ਖੋਲ੍ਹਤਾ ਨਜਾਇਜ਼। ਇਸ ਤੋਂ ਲਗਭਗ ਸੱਤ ਅੱਠ ਸੌ ਗਜ ਜਾ ਕੇ ਨਿਆਮਤਪੁਰ ਪਿੰਡ ਦਾ ਜਿਹੜਾ ਠੇਕਾ ਆ ਵੀ ਖੋਲ੍ਹਤਾ। ਇੰਨੀ ਤਾਂ ਸਾਡੇ ਪਿੰਡਾਂ ਦੀ ਜਿਹੜੀ ਵਸੋਂ ਨਹੀਂ ਹੈਗੀ ਜਿਸ ਹਿਸਾਬ ਦੇ ਨਾਲ ਇਹ ਠੇਕੇ ਖੁੱਲ੍ਹ ਰਹੇ ਆ। ਦੂਜੀ ਗੱਲ, ਪ੍ਰਸ਼ਾਸਨ ਦੀ ਜਿਹੜੀ ਇੱਕ ਇੰਨੀ ਜਿਹੜੀ ਲਾਪਰਵਾਹੀ ਆ ਕਿ ਇਸ ਦੇਸ਼ ਦਾ ਇੱਕ ਸਿਸਟਮ ਬਣਦਾ ਜਾ ਰਿਹਾ ਵੀ ਤੁਸੀਂ ਉਹਨਾਂ ਕੋਲ ਆਪਣੀ ਦਰਖਾਸਤ ਲੈ ਕੇ ਜਾਓ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਉਹ ਅੱਗੇ ਐਪਲੀਕੇਸ਼ਨ ਫੜਦੇ ਆ ਜੀ, ਅਸੀਂ ਫਲਾਣੇ ਡਿਪਾਰਟਮੈਂਟ ਨੂੰ ਜਿਹੜੀ ਇਨਕੁਆਰੀ ਲਈ ਭੇਜ ਦਿੱਤੀ, ਉਹਨਾਂ ਨੂੰ ਤੇ ਉਹ ਜਿਹੜੀਆਂ ਐਪਲੀਕੇਸ਼ਨਾਂ ਘੁੰਮਦੀਆਂ ਔਰ ਪਿੰਡ ਦੇ ਜਿਹੜੇ ਲੋਕ ਆ, ਪੀੜਤ ਜਿਹੜੇ ਆ, ਉਹ ਤੜਫਦੇ ਲੋਕ ਵਿਚਾਰੇ ਘੁੰਮਦੇ ਰਹਿੰਦੇ ਆ ਔਰ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ।
ਸਕੂਲ ਬੰਦ ਹੋ ਰਹੇ ਆ,
ਮੈਨੂੰ ਨਹੀਂ ਇਹ ਸਮਝ ਆ ਰਹੀ ਕਿ ਜਿਹੜਾ ਇਹ ਪ੍ਰਸ਼ਾਸਨ, ਜਿਹੜੇ ਇਹ ਸਾਡੇ ਏਡੇ ਵੱਡੇ ਅਫਸਰ, ਜਿਹੜੇ ਆਲਾ ਸਰਕਾਰ ਤੋਂ ਲੱਖਾਂ ਰੁਪਏ ਦਾ ਬੋਝ ਹੈ ਜਿਹੜਾ ਸਾਡੇ ਲੋਕਾਂ ਦੇ ਉੱਪਰ ਜਿਹੜੇ ਇੱਥੇ ਲੱਗੇ ਆ, ਤੇ ਉਹਨਾਂ ਦੀ ਜ਼ਿੰਮੇਵਾਰੀ ਕੀ ਆ ਵੀ ਜੇ ਪਿੰਡ ਦੇ ਵਿਅਕਤੀ ਨਹੀਂ ਚਾਹੁੰਦੇ ਸਾਡੇ ਪਿੰਡ ਦੇ ਵਿੱਚ ਠੇਕਾ ਖੁੱਲੇ, ਤੇ ਸਰਕਾਰ ਦੀ ਕੀ ਮਜਬੂਰੀ ਆ, ਇਹਨਾਂ ਪ੍ਰਸ਼ਾਸਨ ਅਫਸਰਾਂ ਦੀ ਕੀ ਮਜਬੂਰੀ ਆ ਕਿ ਉਹ ਧੱਕੇ ਨਾਲ ਜਿਹੜਾ ਠੇਕਾ ਉਹ ਖੁਲਵਾਉਣਾ ਚਾਹੁੰਦੇ ਆ। ਸੋ ਸਾਡੀ ਤਾਂ ਹੁਣ ਇਹ ਸਿੱਧੀ ਇਹਨਾਂ ਨੂੰ, ਸਾਡੇ ਜ਼ਿਲ੍ਹਾ ਪ੍ਰਸ਼ਾਸਨ, ਐਕਸਾਈਜ਼ ਡਿਪਾਰਟਮੈਂਟ ਨੂੰ ਇਹ ਇੱਕ ਬੇਨਤੀ ਆ ਵੀ ਤੁਸੀਂ ਇਹ ਤੁਰੰਤ ਹੱਲ ਕੀਤਾ ਜਾਵੇ, ਨਾ ਕਿ ਲੋਕ ਖੱਜਲ ਖੁਆਰ ਹੋ ਕੇ ਧਰਨੇ ਲਾਉਣ ਜਾਂ ਉਹ ਆਪਣੇ ਤੌਰ ਤੇ ਇਸ ਠੇਕੇ ਨੂੰ ਬੰਦ ਕਰਾਉਣ। ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ, ਐਕਸਾਈਜ਼ ਡਿਪਾਰਟਮੈਂਟ ਆਪਣੀ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ, ਕਿਉਂਕਿ ਸਾਰੀ ਨਗਰ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬਾਨ, ਲੰਬੜਦਾਰ ਸਾਰੇ ਹੀ ਇੱਥੇ ਮੌਜੂਦ ਹਨ। ਉਹ ਇਹ ਚਾਹੁੰਦੇ ਆ ਕਿ ਸਾਡੇ ਪਿੰਡ ਦੇ ਵਿੱਚ ਸਾਨੂੰ ਸ਼ਰਾਬ ਦਾ ਠੇਕਾ ਨਹੀਂ ਚਾਹੀਦਾ, ਸੋ ਇਹਨੂੰ ਤੁਰੰਤ ਪ੍ਰਭਾਵ ਦੇ ਵਿੱਚ ਆ ਕੇ ਬੰਦ ਕੀਤਾ ਜਾਵੇ, ਨਹੀਂ ਤਾਂ ਪਿੰਡ ਵਾਲੇ ਸਾਰੇ ਅਸੀਂ ਇਲਾਕੇ ਵਾਲੇ ਇਕੱਠੇ ਹੋ ਕੇ ਇੱਕ ਦੋ ਦਿਨ ਦੇ ਵਿੱਚ ਇਸ ਠੇਕੇ ਨੂੰ ਬੰਦ ਕਰਨ ਲਈ ਮਜਬੂਰ ਨਾ ਹੋਈਏ। ਸੋ ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਸਾਰੇ ਨਗਰ ਵਾਸੀਆਂ ਨੂੰ, ਔਰ ਕਿਉਂਕਿ ਇਹ ਇੱਕ ਬੜਾ ਪ੍ਰੇਰਣਾ ਸਰੋਤ ਹੈ ਵੀ ਜਦੋਂ ਅਸੀਂ ਆਪਣੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਜਿਹੜੀ ਸਾਡੀ ਆਵਾਮ ਨੂੰ ਬਚਾਉਣਾ ਆ ਤੇ ਸਾਨੂੰ ਇਕੱਠੇ ਹੋ ਕੇ ਲੜਨਾ ਹੀ ਪੈਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮੈਂ ਪਿੰਡ ਕਨਾਉਣ ਦੀ ਸਰਪੰਚ ਮੀਨਾ ਰਾਣੀ ਜੀ। ਸਾਡੇ ਪਿੰਡ ਦੇ ਵਿੱਚ ਨਜਾਇਜ਼ ਠੇਕਾ ਖੋਲ੍ਹਿਆ ਗਿਆ ਜੀ, ਜੋ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਅੱਧਾ ਕਿਲੋਮੀਟਰ ਦਾ ਠੇਕਾ ਹੈਗਾ ਆ, ਇਹ ਰਿਹਾਇਸ਼ੀ ਆਬਾਦੀ ਦੇ ਵਿੱਚ ਖੋਲ੍ਹਿਆ ਗਿਆ ਆ, ਜੋ ਕਿ ਪਿੰਡ ਦੀਆਂ ਬੀਬੀਆਂ ਸਾਰੀਆਂ ਮੈਨੂੰ ਆ ਕੇ ਸ਼ਾਮ ਨੂੰ ਕੰਪਲੇਨ ਕਰਦੀਆਂ ਕਿ ਸਾਡੇ ਪਿੰਡ 'ਚ ਠੇਕਾ ਠੇਕਾ ਚੁਕਾਇਆ ਜਾਵੇ, ਕਿਉਂਕਿ ਬੰਦੇ ਸ਼ਰਾਬ ਪੀ ਕੇ ਜੋ ਕਿ ਸ਼ਾਮ ਨੂੰ ਗਾਲੀ ਗਲੋਚ ਕਰਦੇ ਆ ਤੇ ਇਹ ਸਹੀ ਗੱਲ ਨਹੀਂ ਹੈਗੀ। ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ, ਡੀਸੀ ਸਾਹਿਬ ਅੱਗੇ ਵੀ ਅਸੀਂ ਜਾ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸਾਡੀ ਇਹੀ ਬੇਨਤੀ ਹੈ ਕਿ ਸਾਡੇ ਪਿੰਡੋਂ ਠੇਕਾ ਚੁਕਾਇਆ ਜਾਵੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਗੱਲ ਇੱਦਾਂ ਵੀ ਸਾਡਾ ਪਿੰਡ ਇੱਕ ਕਨੌਣ ਹੈ, ਸਾਡੇ ਅੱਧੇ ਕਿਲੋਮੀਟਰ ਤੇ ਪਿੰਡ ਨਿਆਮਤਪੁਰ ਦੀ ਹੱਦ ਲੱਗਦੀ ਹੈ। ਉਸ ਨਿਆਮਤਪੁਰ ਪਿੰਡ ਦੇ ਵਿੱਚ ਪਹਿਲਾਂ ਮਨਜ਼ੂਰਸ਼ੁਦਾ ਠੇਕਾ ਜਿਹੜਾ ਚੱਲਦਾ, ਇਹਨਾਂ ਨੇ ਠੇਕੇ ਵਾਲਿਆਂ ਨੇ ਸਾਡੇ ਪਿੰਡ ਅੱਧੇ ਕਿਲੋਮੀਟਰ ਦੇ ਕਨੌਣ ਵਿੱਚ ਲਿਆ ਕੇ ਸ਼ਰਾਬ ਵੇਚਣੀ ਸ਼ੁਰੂ ਕਰ ਦਿੱਤੀ, ਕਿਸੇ ਕਮਰੇ ਵਿੱਚ ਲਿਆ ਕੇ। ਅਸੀਂ ਸਾਰੇ ਪਿੰਡ ਨੇ ਇਤਰਾਜ਼ ਕੀਤਾ, ਗਏ ਉੱਥੇ ਦੁਕਾਨ ਤੇ, ਉਹਨਾਂ ਦਾ ਮਤਲਬ ਕਰਿੰਦਾ ਸਾਨੂੰ ਮਿਲਿਆ। ਕਰਿੰਦਾ ਕਹਿੰਦਾ ਵੀ ਠੇਕੇਦਾਰ ਨਾਲ, ਮਾਲਕ ਨਾਲ ਗੱਲ ਕਰੋ। ਅਸੀਂ ਮਾਲਕ ਨੂੰ ਫੋਨ ਕੀਤਾ, ਮਾਲਕ ਨੂੰ ਬੁਲਾਇਆ, ਦੂਜੇ ਦਿਨ ਆਇਆ ਉਹ। ਮਾਲਕ ਨੇ ਆਪ ਮੰਨਿਆ ਵੀ ਇਹ ਨਜਾਇਜ਼ ਹੈ, ਵੀ ਸਾਨੂੰ ਦੋ ਦਿਨ ਦਾ ਟਾਈਮ ਦਿਓ। ਅਸੀਂ ਕਿਹਾ ਚਲੋ ਕੋਈ ਨਾ, ਦੋ ਦਿਨ ਦੇ ਵਿੱਚ ਤੁਸੀਂ ਇਹ ਬੰਦ ਕਰ ਦਿਓ। ਦੋ ਦਿਨ ਤੋਂ ਬਾਅਦ ਫਿਰ ਨਹੀਂ ਆਇਆ। ਅਸੀਂ ਫਿਰ ਡੀਸੀ ਸਾਹਿਬ ਕੋਲ ਵੀ ਪੇਸ਼ ਹੋਏ। ਡੀਸੀ ਸਾਹਿਬ ਨੇ ਮਾਰਕ ਕੀਤਾ ਐਕਸਾਈਜ਼ ਵਾਲਿਆਂ ਨੂੰ। ਐਕਸਾਈਜ਼ ਵਾਲਿਆਂ ਕੋਲ ਅਸੀਂ ਗਏ ਤਾਂ ਉੱਥੇ ਮੁੰਡਾ ਜਿਹੜਾ ਇੰਸਪੈਕਟਰ ਹੈਗਾ ਗੁਰਪ੍ਰੀਤ ਸਿੰਘ, ਉਹਨੇ ਸਾਨੂੰ ਕਿਹਾ ਵੀ ਮੈਂ ਪਰਸੋਂ ਨੂੰ ਆ ਕੇ ਮੌਕਾ ਦੇਖੂੰਗਾ, ਮੌਕੇ ਤੇ ਆ ਕੇ ਜਿੱਦਾਂ ਵੀ ਹੈਗਾ ਅਸੀਂ ਬੰਦ ਕਰਾਵਾਂਗੇ। ਨਜਾਇਜ਼ ਜਿਹੜਾ ਠੇਕਾ, ਉਹਨੇ ਵੀ ਮੰਨਿਆ ਵੀ ਨਜਾਇਜ਼ ਹੈਗਾ, ਨਹੀਂ ਖੋਲ ਸਕਦੇ ਕਿਸੇ ਪਿੰਡ ਦੇ ਵਿੱਚ, ਫਿਰ ਰਿਹਾਇਸ਼ੀ ਇਲਾਕੇ ਦੇ ਵਿੱਚ। ਤੇ ਅਸੀਂ ਚਲੋ ਦੋ ਦਿਨ ਅਸੀਂ ਉਹਨਾਂ ਨੂੰ ਦੋ ਦਿਨ ਉਡੀਕਿਆ, ਉਹ ਨਹੀਂ ਆਏ। ਅਸੀਂ ਸਾਰਾ ਪਿੰਡ ਇੱਥੇ ਇਕੱਠਾ ਹੋ ਕੇ ਬੈਠਾ ਰਿਹਾ ਤੇ ਫਿਰ ਮੁੜ ਕੇ ਅਸੀਂ ਉਹਨੂੰ ਸ਼ਾਮ ਨੂੰ ਫੋਨ ਕੀਤਾ, ਕਹਿੰਦਾ ਮੈਂ ਕਿਤੇ ਬਾਹਰ ਗਿਆ ਹੋਇਆ ਤੇ ਮੈਂ ਸਵੇਰੇ ਸਾਝਰੇ ਆਉਂਗਾ। ਸਵੇਰੇ ਫਿਰ ਉਡੀਕਦੇ ਰਹੇ, ਦੋ ਦਿਨ ਫਿਰ ਉਡੀਕਦੇ ਰਹੇ, ਉਹ ਨਹੀਂ ਇੱਥੇ ਪਹੁੰਚੇ। ਅੱਜ ਮੇਰਾ ਖਿਆਲ ਵੀਹ ਪੱਚੀ ਦਿਨ ਹੋ ਗਿਆ ਸਾਨੂੰ ਖੱਜਲ ਹੁੰਦਿਆਂ ਨੂੰ, ਕਿਸੇ ਨੇ ਸਾਡੀ ਸੁਣੀ ਨਹੀਂ। ਅਸੀਂ ਹੁਣ ਮਤਲਬ ਬੜੇ ਪਰੇਸ਼ਾਨ ਆ, ਬੁੜੀਆਂ ਬੱਚੇ ਬੜੇ ਪਰੇਸ਼ਾਨ ਆ। ਇਹਨੂੰ ਮਤਲਬ ਠੇਕੇ ਨੂੰ ਚੁਕਾਇਆ ਜਾਵੇ, ਬਿਲਕੁਲ ਨਜਾਇਜ਼ ਆ, ਰਿਹਾਇਸ਼ੀ ਇਲਾਕੇ ਦੇ ਵਿੱਚ ਆ। ਅਗਰ ਜੇ ਇਹਦਾ ਹੱਲ ਨਹੀਂ ਹੁੰਦਾ ਫਿਰ ਅਸੀਂ ਮਜਬੂਰਨ ਜਿਹੜਾ ਅਸੀਂ ਉਹ ਧਰਨਾ ਦਿਆਂਗੇ ਰੋਡ ਦੇ ਉੱਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।